ਹੇ ਗਾਇਸ, ਲੈ ਕੇ ਹਾਜ਼ਰ ਹਾਂ ਫੱਫੇ ਪੈ ਬਿੰਦੀ, ਫ, ਫੱਫਾ ਨਹੀਂ ਫ। ਫ ਤੋਂ ਕਹਾਣੀ ਫਰੀਦ, ਫਰਿਸ਼ਤਾ, ਫਰੋਖਤ, ਫਰਜ਼, ਫਜ਼ੂਲ, ਫਕੀਰ, ਫਲਿਆ, ਫਰਸ਼, ਫਸਲ, ਫਲਸਰੂਪ, ਫਰਿਸ਼ਤਾ, ਫਤੂਰ, ਫਕਰ, ਫਤਿਹ, ਫਤੂਹੀ, ਫਨੀਅਰ, ਫਰਨੀਚਰ, ਫਰੋਕਤ, ਫਰਮਾਇਸ਼, ਫਤਵਾ, ਫਰਕ, ਫਰਸ਼, ਫਲੀਆਂ, ਫਲਕ। ਜਦੋਂ ਫ ਕਰਕੇ ਅਸੀਂ ਬੋਲਦੇ, ਫੱਫਾ ਨਹੀਂ ਫ, ਫ ਕਰਕੇ ਬੋਲਦੇ ਹਾਂ ਤਾਂ ਫੱਫੇ ਦੇ ਪੈਰ ਦੇ ਵਿੱਚ ਬਿੰਦੀ ਪੈਂਦੀ ਹੈ ਤੇ ਆਵਾਜ਼ ਆਉਂਦੀ ਹੈ ਫਫਾ, ਫੱਫਾ ਨਹੀਂ ਫਫਾ। ਇਸੇ ਤਰ੍ਹਾਂ ਫੱਫੇ ਕੰਨਾ ਫਾਂਕਾ, ਫਾਇਰ, ਫਾਇਦਾ, ਫਾਸਲੇ, ਫਾਟਕ, ਫਾਲਤੂ, ਫਾਰਸੀ, ਫਾਨੀ, ਫਾਂਸੀ, ਫਾਰਮ। ਫੱਫੇ ਸਿਹਾਰੀ ਫਿਕਰ, ਫਿਲਮ, ਫਿਲਾਸਫੀ, ਫਿਰਨ, ਫਿਰਨੀ, ਫਿਜ਼ਾ, ਫਿਰਕੂਪੁਣਾ, ਫਿਰਦੌਸ, ਫਿਗਰ। ਫੱਫੇ ਬਿਹਾਰੀ ਫੀਸ, ਫੀਤਾ। ਫੱਫੇ ਔਂਕੜ ਫੁਰਤੀ, ਫੁਰਤੀਲਾ, ਫੁਹਾਰਾ, ਫਵਾਰਾ। ਤੇ ਕਈ ਭਾਸ਼ਾ ਜਿਹੜੀ ਭਾਸ਼ਾ ਦੇ ਵਿੱਚ ਜਿਹੜੀ ਚੇਂਜ ਆਉਂਦੀ ਰਹਿੰਦੀ ਆ, ਤੇ ਉਸੇ ਤਰ੍ਹਾਂ ਅਸੀਂ ਫੱਫੇ ਪੈਰ ਬਿੰਦੀ ਨੂੰ ਮੁਹਾਰਨੀ ਦੇ ਨਾਲ ਜੋੜ ਕੇ ਜਦੋਂ ਦੇਖਦੇ ਹਾਂ ਤਾਂ ਵੱਖ-ਵੱਖ ਆਵਾਜ਼ਾਂ ਜਿਹੜੀਆਂ ਫ ਦੀਆਂ, ਫੀ। ਇਸੇ ਤਰ੍ਹਾਂ ਫ, ਫੱਫੇ ਦੁਲੈਂਕੜ ਫੂਸ, ਫੱਫੇ ਲਾਮ ਫੇਰੇ, ਫੱਫੇ ਲਾਮ ਫੱਫੇ ਪੈਰ ਬਿੰਦੀ ਲਾਮ ਫੇਮ। ਇਸੇ ਤਰ੍ਹਾਂ ਫੈਸ਼ਨ, ਫੈਂਸੀ, ਫੈਸਲਾ, ਫੈਂਟਣਾ, ਫੋਟੋ, ਫੋਟੋਗ੍ਰਾਫੀ, ਫਿਰ ਫੱਫੇ ਪੈਰ ਬਿੰਦੀ ਗ੍ਰਾਫੀ। ਫੋਨ, ਫੋਨ ਤੇ ਜਦੋਂ ਅਸੀਂ ਫੋਨ ਵੀ ਲਿਖਦੇ ਹਾਂ ਤਾਂ ਫੱਫੇ ਪੈਰ ਬਿੰਦੀ ਪੈਂਦੀ, ਫੋਨ, ਫੋਨ ਨਹੀਂ ਫੋਨ, ਫੋਟੋਗ੍ਰਾਫੀ। ਇਸੇ ਤਰ੍ਹਾਂ ਫੱਫੇ ਕਨੌੜਾ ਫਲਾਦੀ, ਫੌਜੀ, ਫੌਰੀ, ਫਲਾ ਲੈਣ ਕੱਪੜਾ ਹੁੰਦਾ, ਫੌਜਾਂ। ਫੱਫੇ ਅੱਧਕ ਫੱਕਰ, ਫੁਟਕਲ ਜਿਹੜੀ ਆ ਅਸੀਂ ਸਾਰੇ ਵਰਤਦੇ ਹਾਂ, ਦਫ਼ਤਰ, ਸਫਲਤਾ, ਅਫਸਰ, ਕਾਫੀ, ਸਫਰ, ਫ, ਬਰਫ, ਕਾਫਲਾ, ਸਫੇਦ, ਸਿਰਫ, ਸਿਫਰ, ਸਿਫਤਾਂ, ਵਕਫ। ਫ ਕਿੱਥੋਂ ਆਵਾਜ਼ ਆਉਂਦੀ ਹੈ? ਮੂੰਹ ਨੂੰ ਜੋੜ ਕੇ ਦੇਖੋ, ਤੋਹਫੇ, ਦੰਦਾਂ ਦੇ ਵਿੱਚੋਂ ਫ ਨਿਕਲਦਾ। ਸਫੇ, ਖੌਫ, ਸੌਂਫ, ਸਫ, ਅਲਫ, ਰਫੀ, ਸਿਰਫੀ, ਕਪਾਇਤ।